ਸੀਸ ਨਿਵਾ ਕੇ ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ।
ਸਾਰੇ ਬੋਲੋ। ਜੋ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ।
ਜੋੜ ਹੱਥ ਚਰਨੀ ਸੀਸ ਨਿਵਾ ਕੇ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਜੋੜ ਹੱਥ ਚਰਨੀ ਸੀਸ ਨਵਾ ਕੇ, ਜੋੜ ਹੱਥ ਚਰਨੀ ਸੀਸ ਨਵਾ ਕੇ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ।
ਬੰਦਨਾ ਹਰ ਬੰਦਨਾ, ਬੰਦਨਾ ਹਰ ਬੰਦਨਾ।
ਬੰਦਨਾ ਹਰ ਬੰਦਨਾ, ਬੰਦਨਾ ਹਰ ਬੰਦਨਾ।
ਗੁਣ ਗਾਵੋ ਗੋਪਾਲ, ਵੱਡੇ ਭਾਗ ਭੇਟੇ ਗੁਰਦੇਵਾ।
ਵੱਡੇ ਭਾਗ ਤੇ ਦੇ ਗੁਰਦੇਵਾ, ਵੱਡੇ ਭਾਗ ਤੇ ਦੇ ਗੁਰਦੇਵਾ।
ਕੋਟ ਅਪਰਾਧ ਮਿਟੇ ਹਰ ਸੇਵਾ, ਕੋਟ ਅਪਰਾਧ ਮਿਟੇ ਹਰ ਸੇਵਾ।
ਕੋਟ ਅਪਰਾਧ ਮਿਟੇ ਹਰ ਸੇਵਾ, ਕੋਟ ਅਪਰਾਧ ਮਿਟੇ ਹਰ।
ਹਰ।
ਡੰਡੌਤ ਬੰਦਨਾ ਅਨਕ ਵਾਰ, ਡੰਡੌਤ ਬੰਦਨਾ ਅਨਕ ਵਾਰ।
ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ।
ਸਰਬ ਕਲਾ ਸਮਰੱਥ, ਸਰਬ ਕਲਾ ਸਮਰੱਥ।
ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ।
ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ।
ਜਨ ਨਾਨਕ ਦੇ ਕਰ ਹੱਥ, ਜਨ ਨਾਨਕ ਦੇ ਕਰ ਹੱਥ।
ਜਨ ਨਾਨਕ ਦੇ ਕਰ ਹੱਥ, ਜਨ ਨਾਨਕ ਦੇ ਕਰ ਹੱਥ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ। ਮੈਂ ਬੰਦਨਾ ਕਰਦਾ ਜੀ, ਜੋੜ ਹੱਥ ਚਰਨੀ ਸੀਸ ਨਵਾ ਕੇ।
ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ।
ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ।
ਪਰਿਆ ਤੋ ਸ਼ਰਨਾਏ, ਪਰਿਆ ਤੋ ਸ਼ਰਨਾਏ।
ਪਰਿਆ ਤੋ ਸ਼ਰਨਾਏ, ਪਰਿਆ ਤੋ ਸ਼ਰਨਾਏ।
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ।
ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ।
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ।
ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ।
ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ।
ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਦੂਰੋਂ ਚੱਲ ਕੇ।
ਹਉ ਆਇਆ ਦੂਰੋਂ ਚੱਲ ਕੇ, ਹਉ ਆਇਆ ਦੂਰੋਂ ਚੱਲ ਕੇ।
ਮੈਂ ਤੱਕੀ ਤੋ ਸ਼ਰਨਾਏ ਜੀਓ, ਮੈਂ ਤੱਕੀ ਤੋ ਸ਼ਰਨਾਏ ਜੀਓ।
ਮੈਂ ਤੱਕੀ ਤੋ ਸ਼ਰਨਾਏ ਜੀਓ, ਮੈਂ ਤੱਕੀ ਤੋ ਸ਼ਰਨਾਏ ਜੀਓ।
ਮੈਂ ਆਸਾ ਰਖੀ ਚਿਤ ਮੈਂ, ਮੈਂ ਆਸਾ ਰਖੀ ਚਿਤ ਮੈਂ।
ਮੈਂ ਆਸਾ ਰਖੀ ਚਿਤ ਮੈਂ, ਮੈਂ ਆਸਾ ਰਖੀ ਚਿਤ ਮੈਂ।
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ।
ਮੇਰਾ ਸਭੋ ਦੁੱਖ ਗਵਾਏ ਜੀਓ, ਮੇਰਾ ਸਭੋ ਦੁੱਖ ਗਵਾਏ ਜੀਓ।
ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ।
ਜੋੜ ਹੱਥ ਚਰਨੀ ਸੀਸ ਨਿਵਾ ਕੇ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਜੋੜ ਹੱਥ ਚਰਨੀ ਸੀਸ ਨਿਵਾ ਕੇ, ਜੋੜ ਹੱਥ ਚਰਨੀ ਸੀਸ ਨਿਵਾ ਕੇ।
ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ। ਮੈਂ ਬੰਦਨਾ ਕਰਦਾ ਜੀ ਜੋੜ ਹੱਥ ਚਰਨੀ ਸੀਸ ਨਿਵਾ ਕੇ।